ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ ਐਨਡੀਆਰਫ ਵੱਲੋਂ ਇੱਕ ਜੁਆਇੰਟ ਮੌਕ ਡ੍ਰਿਲ ਕੀਤੀ ਗਈ ਹੈ। ਅ ਬਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ساری ਨਦੀਆਂ ਕ੍ਰਿਸਕ੍ਰੋਸ ਕਰਦੀਆਂ। ਚੱਕੀ ਰਿਵਰ ਹੋ ਗਈ, ਰਾਵੀ ਹੋ ਗਈ, ਕੁੱਝ ਤਰਨਾ, ਉਜ ਦਾ ਸਪੈਸ਼ਲੀ ਕਿਉਂਕਿ ਇਵੇ ਫਲੈਸ਼ ਫਲਡਸ ਆਉਂਦੇ ਹੈ ਉਜ ਦੇ ਵਿੱਚ। ਉਸ ਕਰਕੇ ਇਹ ਮੌਕ ਡ੍ਰਿਲ ਰੱਖੀ ਗਈ ਹੈ ਤਾਂ ਕਿ ਇੱਕ ਤਾਂ ਲੋਕਾਂ ਦੇ ਵਿੱਚ ਅਵੇਰਨੈਸ ਜਨਰੇਟ ਹੋਏ ਕਿ ਬਲੱਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇhtiyat barat di bartan di zarurat ਹੈ ਉਸ ਤੋਂ ਇਲਾਵਾ ਐਨਡੀਆਰਐਫ ਵੱਲੋਂ ਜਿਹੜੇ ਇਹਨਾਂ ਦੀ ਇਕੁਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਆਂ ਹੈਗੀਆਂ ਐਨਡੀਆਰਐਫ ਦੀ ਰੈਸਕਿਊ ਦੀਆਂ ਤੇ ਹੋਰ ਚੀਜ਼ਾਂ ਦੀਆਂ ਉਹਨਾਂ ਨੂੰ ਵੀ ਪਿੰਡਾਂ ਲੈਣ ਨੂੰ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕਦਾ ਹੈ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਇਵੈਕੂਏਸ਼ਨ ਸੈਂਟਰਸ ਬਣਾਏ ਗਏ ਨੇ ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਕਲਸਟਰ ਦੇ ਉੱਪਰ ਇੱਕ ਵੈਕੂਏਸ਼ਨ ਸੈਂਟਰ ਬਣਾਇਆ ਹੈ ਜਿਹਦਾ ਅਸੀਂ ਇਨਫੋਰਮੇਸ਼ਨ ਸਾਰੀ ਹਰ ਇੱਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ ਜਿਹਦੇ ਨਾਲ ਹੀ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲਡਿੰਗ ਹੁੰਦੀ ਹੈ ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ ਤੇ ਜਿਹੜੇ ਵੀ ਰੈਸਕਿਊ ਸੈਂਟਰਸ ਬਣਾਏ ਗਏ ਆ ਉੱਥੇ ਸਾਰੀ ਫੈਸਿਲਿਟੀਆਂ ਜਿਹੜੀ ਫੂਡ ਵਗੈਰਾ ਲੋਜਿੰਗ ਇਤਸੇਟਰਾ ਉਹ ਸਾਰੀ ਫੈਸਿਲਿਟੀਆਂ ਵੀ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਦੋ ਕੁ ਮਹੀਨੇ ਚੌਕੰਨਾ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ ਕਿਉਂਕਿ ਇਹ ਸੀਜ਼ਨ ਹੈ ਤੇ ਉਜ ਰਿਵਰ ਬਹੁਤ ਅਨਪ੍ਰੇਡਿਕਟੇਬਲ ਹੈ ਕਿਉਂਕਿ ਜਿਵੇਂ ਰਾਵੀ ਹੈ ਰਾਵੀ ਵਿੱਚ ਤਾਂ ਫਿਰ ਵੀ ਥੋੜਾ ਜਿਹਾ ਪ੍ਰੀਅਰ ਇਨਟੀਮੇਸ਼ਨ ਰਹਿੰਦਾ ਹੈ ਪਰ ਉਜ ਇਜ਼ ਵੈਰੀ ਅਨਪ੍ਰੇਡਿਕਟੇਬਲ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਂਦੀ ਹੈ ਉਜ ਦੇ ਲੈਵਲਸ ਤੇ ਉਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ ਜਦ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਹੈ ਕਿ ਕੇਸ ਦੇ ਵਿੱਚ ਕਿੱਥੇ ਜਾਣਾ ਹੈ ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ ਸਾਡੀ ਟੀਮਸ ਸਾਰੀਆਂ ਚੁਕੰਨੀਆਂ ਨੇ ਤੇ ਐਨ ਡੀ ਆਰ ਐਫ ਦਾ ਸਾਨੂੰ ਬਹੁਤ ਸਪੋਰਟ ਹੈ ਤੇ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਖੁਦਾ ਨਾ ਖਾਸ ਅਸੀਂ ਉਸ ਲਈ ਪੂਰੇ ਤਰ੍ਹਾਂ ਤਿਆਰ ਹਾਂ ਥੈਂਕ ਯੂ